ਕਿ ਕੁਝ ਦਿਨ ਪਹਿਲਾਂ ਸਾਡੇ MLA ਰਾਣਾ ਗੁਰਜੀਤ ਸਿੰਘ ਜੀ ਦੇ ਫਰਜ਼ੰਦ ਜਿਹੜੇ ਰਾਣਾ ਇੰਦਰਪ੍ਰਤਾਪ ਸਿੰਘ ਜੀ, ਉਹਨਾਂ ਨੇ ਇੱਕ ਸੁਲਤਾਨਪੁਰ ਰੈਲੀ ਕੀਤੀ। ਉੱਥੇ ਸੁਲਤਾਨਪੁਰ ਦੇ ਵਿਕਾਸ ਲਈ ਬਹੁਤ ਵੱਡੇ ਦਾਅਵੇ ਕੀਤੇ ਕਿ ਮੈਂ 220 ਕਰੋੜ ਰੁਪਈਆ ਸੈਂਟਰ ਕੋਲੋਂ ਲੈ ਕੇ ਆਇਆ, ਮੈਂ ਇੱਥੇ ਜਿਮ ਬਣਾ ਦਿਆਂਗਾ, ਮੈਂ ਸਾਰੇ ਸ਼ਹਿਰ ਦਾ ਸੀਵਰੇਜ ਪਵਾ ਦਿਆਂਗਾ। ਅੱਜ ਤੀਕਰ 3 ਸਾਲਾਂ 'ਚ ਇੱਥੇ ਪਰਚਾ ਨਹੀਂ ਹੋਇਆ ਕੋਈ ਵੀ ਸੁਲਤਾਨਪੁਰ ਦੇ ਵਿੱਚ। ਇਹ ਸਾਰੀਆਂ ਗੱਲਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਇਸ ਟਾਈਮ ਇਹ ਰਾਣਾ ਗੁਰਜੀਤ ਸਿੰਘ ਦੀ ਨਹੀਂ ਜਾਂ ਕਾਂਗਰਸ ਦੀ ਸਰਕਾਰ ਨਹੀਂ, ਇਹ ਜਿਹੜੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਜਿਹਦੇ ਵਿੱਚ ਕਿਸੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਹੁੰਦਾ। ਇਸ ਕਰਕੇ ਪਿਛਲੇ 3 ਸਾਲਾਂ ਦੇ ਵਿੱਚ ਕਿਸੇ ਦੇ ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਇਹ ਰਵਾਇਤ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦੀ ਸੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ 'ਚ ਇਹੋ ਜਿਹੀ ਕੋਈ ਰਵਾਇਤ ਨਹੀਂ। ਰਹੀ ਗੱਲ ਵਿਕਾਸ ਦੀ, ਵੀ ਉਹ ਕਹਿ ਰਹੇ ਕਿ ਪਹਿਲਾਂ ਸੀਵਰੇਜ ਨਹੀਂ ਉੱਥੇ ਪਿਆ, ਇਹ ਜਿਹੜੇ ਫੰਡ ਮੁੜ ਜਾਣੇ ਸੀ। ਓ ਭਲੇ ਲੋਕਾ, ਤੁਸੀਂ ਇਹ ਤਾਂ ਦੱਸੋ ਕਿ ਜਿਹੜੇ ਉਹ ਫੰਡ, ਜਿਹੜੇ ਗੁਰੂ ਨਾਨਕ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਸੀ, ਉਹ ਕਿਹੜੇ ਸਾਲ ਆਇਆ, ਉਦੋਂ ਸਰਕਾਰ ਕਿਹਦੀ ਸੀ? ਤੁਹਾਨੂੰ ਤਾਂ ਸਿਰਫ ਲੁੱਟਣ ਦੀ, ਕੁੱਟਣ ਦੀ ਆਦਤ ਸੀ ਵੀ ਜਿਹੜੇ ਵੀ ਪੈਸੇ ਆਏ ਸਾਡੀ ਜੇਬੀ 'ਚ ਪੈ ਜਾਣ, ਚਾਹੇ ਤੁਸੀਂ ਸੀ, ਚਾਹੇ ਤੁਹਾਡੇ ਆਕਾ ਸੀ, ਜਿਹੜੀ ਪਜਾਮੀ ਵਾਲੇ ਮਹਾਰਾਜ ਜਿਨ੍ਹਾਂ ਨੂੰ ਆਪਣੇ ਆਪ ਨੂੰ ਕਹਿੰਦੇ ਸੀ, ਉਹਨਾਂ ਨੇ ਗੁਰੂ ਸਾਹਿਬ ਦੀ ਜਿਹੜੀ ਸ਼ਤਾਬਦੀ ਮਨਾਉਣ ਲਈ, ਉਹਨਾਂ ਦੀ ਪੁਰਬ ਦੀ ਸ਼ਤਾਬਦੀ ਮਨਾਉਣ ਲਈ ਜਿਹੜੇ ਪੈਸੇ ਆਏ, ਉਹ ਇੱਕ ਪੈਸਾ ਨਹੀਂ ਲਾਇਆ ਸੁਲਤਾਨਪੁਰ ਦਾ। ਔਰ ਉਹਨਾਂ ਦਾ ਦੇਖੋ ਕੀ ਹਸ਼ਰ ਹੋਇਆ, ਅੱਜ ਦੀ ਡੇਟ 'ਚ ਉਹਨਾਂ ਨੂੰ ਕੋਈ ਪਛਾਣਦਾ ਨਹੀਂ। ਸੋ ਮੈਂ ਇਹਨਾਂ ਨੂੰ ਵੀ ਕਹਿਣਾ ਕਿ ਤੁਹਾਨੂੰ ਸੁਲਤਾਨਪੁਰ ਦੇ ਲੋਕਾਂ ਨੇ ਨਵਾਜਿਆ, ਤੁਹਾਨੂੰ MLA ਬਣਾਇਆ, ਤੁਸੀਂ ਉੱਥੋਂ MLA ਬਣੇ ਆ, ਤੁਸੀਂ ਉਹਦੇ ਵਿਕਾਸ ਦੀ ਗੱਲ ਕਰੋ। ਤੁਸੀਂ ਕਪੂਰਥਲੇ ਆਪਣੇ, ਤੁਹਾਡੇ ਫਾਦਰ ਸਾਹਿਬ ਨੇ, ਰਾਣਾ ਗੁਰਜੀਤ ਸਿੰਘ ਜੀ ਨੇ ਕੀ ਵਿਕਾਸ ਕੀਤਾ? ਤੁਸੀਂ 23 ਸਾਲ ਤਕਰੀਬਨ ਹੋ ਗਿਆ ਇੱਥੇ, 23 ਸਾਲਾਂ ਦੇ ਵਿੱਚ ਤੁਸੀਂ ਮੈਨੂੰ 23 ਕੰਮ ਗਿਣਾ ਦਿਓ ਕਿ ਤੁਸੀਂ ਇਹ ਸ਼ਹਿਰ ਦੇ ਵਿਕਾਸ ਲਈ ਕੀ ਕੀਤਾ। ਤੁਸੀਂ ਜਦੋਂ ਦੇ ਸ਼ਹਿਰ ਦੇ ਵਿੱਚ ਆਏ ਹੋ, ਤੁਸੀਂ ਸ਼ਹਿਰ ਦਾ ਵਿਨਾਸ਼ ਕੀਤਾ। 23 ਨਹੀਂ, ਤੁਸੀਂ 13 ਦਿਖਾ ਦਿਓ, 13 ਨਹੀਂ, ਤੁਸੀਂ ਤਿੰਨ ਦਿਖਾ ਦਿਓ। ਮੈਂ ਤੁਹਾਨੂੰ ਇਹੋ ਜਿਹਾ 50 ਕੰਮ ਜਗ੍ਹਾ ਦਿਖਾ ਦੂੰਗਾ ਜਿਹਦਾ ਤੁਸੀਂ ਜਿਹੜਾ ਇਸ ਸ਼ਹਿਰ ਦਾ ਸਤਿਆਨਾਸ਼ ਕਰਕੇ ਰੱਖ ਦਿੱਤਾ। ਉਹਦੀ ਇੱਕੋ ਐਗਜ਼ਾਮਪਲ, ਜਿੱਥੇ ਆਪਾਂ ਖੜੇ ਆ, ਇਹ ਆਫੀਸਰ ਕਲੋਨੀ ਆ। ਆਫੀਸਰ ਕਲੋਨੀ ਦੇ ਸਾਹਮਣੇ ਪਾਰਕ ਸੀ, ਸਕੂਲ ਆ ਨਾਲ, ਬੱਚੇ ਇੱਥੇ ਖੇਡਦੇ ਹੁੰਦੇ ਸੀ ਸਕੂਲ ਦੇ ਵੀ, ਉਹਦੇ ਵਿੱਚ ਆ ਤੁਸੀਂ ਕੂੜਾ ਡੰਪ ਕਰਨ ਵਾਲੀਆਂ ਜਗ੍ਹਾ ਬਣਾ ਦਿੱਤੀਆਂ। ਇਹ ਤੁਹਾਨੂੰ ਸਿਰਫ ਆਪਣੇ ਘਰ ਭਰਨ ਤੀਕਰ ਤੁਹਾਡਾ ਮਕਸਦ ਆ। ਕਿਸੇ ਤਰ੍ਹਾਂ ਦੀ ਕੋਈ ਇਸ ਪੰਜਾਬ ਦਾ, ਇਸ ਇਲਾਕੇ ਦਾ, ਜਿਨ੍ਹਾਂ ਨੇ ਤੁਹਾਨੂੰ ਇੰਨਾ, ਤੁਹਾਡੇ ਫਾਦਰ ਸਾਹਿਬ ਨੂੰ MLA ਬਣਾਇਆ, ਤੁਹਾਡੀ ਮਾਤਾ ਨੂੰ MLA ਬਣਾਇਆ, ਤੁਹਾਡੇ ਫਾਦਰ ਸਾਹਿਬ ਨੂੰ MP ਬਣਾਇਆ, ਤੁਹਾਨੂੰ MLA ਬਣਾਇਆ, ਤੁਹਾਡੀ ਚਾਚੀ ਨੂੰ, ਤਾਈ ਨੂੰ MLA ਬਣਾਇਆ, ਜਿਸ ਕਪੂਰਥਲੇ ਨੇ ਇੰਨਾ ਨਵਾਜਿਆ, ਤੁਸੀਂ ਉਹਦੇ ਲਈ ਇੱਕ ਰਤੀ ਭਰ ਵੀ ਕੰਮ ਨਹੀਂ ਕੀਤਾ। ਇਸ ਸ਼ਹਿਰ ਦੀ ਸਫਾਈ ਲਈ ਤਕਰੀਬਨ 3-4 ਸਾਲ ਹੋ ਗਿਆ ਤੁਹਾਡੇ ਨਗਰ ਕੌਂਸਲ ਤੇ ਉਹਨੂੰ ਕਾਰਪੋਰੇਸ਼ਨ ਬਣਾ ਕੇ ਜਿਹੜਾ ਚਿੱਟਾ ਹਾਥੀ ਤੇ ਸ਼ਹਿਰ ਦੇ ਜਿਹੜਾ ਗਲ ਮਾੜੀ ਦਿੱਤਾ, ਉਹਦੇ ਵਿੱਚ ਬੰਦੇ ਰੱਖਣ ਲਈ ਜਿਹੜੀ 4 ਸਾਲ ਦੀ ਜਿਹੜੀ ਪ੍ਰਕਿਰਿਆ, ਉਹਨੂੰ ਤੁਸੀਂ ਇੰਨਾ ਲਟਕਾ ਰਿਹਾ, ਜਿਸ ਕਰਕੇ ਸ਼ਹਿਰ ਦੀ ਸਫਾਈ ਦਾ ਇਹ ਹਾਲ ਆ। ਮੇਰਾ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਵੀ ਤੁਸੀਂ ਗੱਲ ਉਹ ਕਰੋ ਜਿਹਦੀ ਤੁਸੀਂ ਜਿਹਨੂੰ ਕਹਿੰਦੇ ਕੋਈ ਦਾਅਵਾ ਵੀ ਕਰ ਸਕਦੇ ਹੋ। ਇਹ ਫੋਕੀਆਂ ਫੜਾਂ ਮਾਰਨ ਨਾਲ ਕੁਛ ਨਹੀਂ ਬਣਨਾ। ਜਿਹੜਾ ਤੁਸੀਂ ਸਿਰਫ ਤੇ ਸਿਰਫ ਜਿਹੜਾ ਇਹਨੇ ਹੌਲੀਡੇ ਆਪ ਹੀ ਦੱਸਦੇ ਆ ਕਿ ਮੈਂ 3 ਦਿਨ ਆਉਣਾ, ਤੁਸੀਂ ਇਹਨੂੰ ਹੌਲੀਡੇ ਹੋਮ ਨਾ ਸਮਝੋ। ਤੁਹਾਨੂੰ ਲੋਕਾਂ ਨੇ ਇੱਥੋਂ ਦਿਆਂ ਨੇ ਜਿਹੜਾ ਆਪਣੇ ਸਮਝ ਕੇ ਤੁਹਾਨੂੰ ਇਹਨਾਂ ਮਾਣ ਸਨਮਾਨ ਦਿੱਤਾ ਸੀ, ਪਰ ਤੁਸੀਂ ਪਿਕਨਿਕ ਮਨਾਉਣ ਆਉਂਦੇ ਇੱਥੇ ਔਰ ਉੱਥੋਂ ਚਲੇ ਜਾਂਦੇ। ਉਹ ਛੱਡ ਕੇ ਕਪੂਰਥਲੇ ਵਿਕਾਸ ਦੀ ਗੱਲ ਕਰੋ। ਕਪੂਰਥਲੇ ਦੇ ਖਾਸ ਸੁਲਤਾਨਪੁਰ ਕੀ ਕਰਨਾ, ਇਹ ਕਪੂਰਥਲੇ ਵਿਕਾਸ ਲਈ ਜਿਹੜੀ ਤੁਸੀਂ ਲੱਤਾਂ ਅੜਾਉਂਦੇ ਹੋ, ਉਹਨਾਂ ਤੋਂ ਬਾਜ਼ ਆਓ।
ਜੇ ਇਮਾਨਦਾਰੀ ਦੀ ਪਰਿਭਾਸ਼ਾ ਦੇਣੀ ਹੋਵੇ ਤਾਂ ਵਿਧਾਇਕ ਸਾਹਿਬ ਜਾਂ ਉਹਨਾਂ ਦੇ ਬੇਟੇ ਵਿਧਾਇਕ ਹੈਗੇ ਸੁਲਤਾਨਪੁਰ ਤੋਂ, ਉਹਨਾਂ ਦੇ ਉੱਤੇ ਕਿੰਨਾ ਕੁ ਢੁਕਵੀਂ ਬਣਦੀ ਹੈ?
ਮੈਂ ਜਿਹੜੀ ਗੱਲ ਕਹਿ ਰਿਹਾ ਕਿ ਇਮਾਨਦਾਰੀ ਹੁੰਦੀ ਹੈ ਕੰਮਾਂ ਦੇ ਨਾਲ, ਉਹ ਕੰਮ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਇਮਾਨਦਾਰੀ ਕਾਹਦੀ ਜੀ? ਜੇ ਤੁਸੀਂ ਜਿਸ ਕੰਮ ਲਈ ਚੁਣੇ ਗਏ, ਤੁਸੀਂ ਉਹਦੇ ਪ੍ਰਤੀ ਤੁਹਾਡਾ ਕੋਈ ਸੰਜੀਦਗੀ ਨਹੀਂ, ਤੇ ਤੁਹਾਡੀ ਇਮਾਨਦਾਰੀ ਕਿੱਥੇ ਖੜਦੀ ਆ? ਇਹ ਗੱਲਾਂ ਨੇ ਸਿਰਫ ਢਕਵੰਜ ਨੇ, ਸਿਰਫ ਤੇ ਸਿਰਫ ਜਿਹਨੂੰ ਕਹਿੰਦੇ ਸ਼ਗੂਫੇਬਾਜ਼ੀ ਆ, ਹੋਰ ਕੁਛ ਨਹੀਂ। ਨਾ ਇਹਨੇ ਕੀਤਾ ਨਾ ਕਰਨਾ। ਮੈਂ ਸੁਲਤਾਨਪੁਰ ਦੇ ਲੋਕਾਂ ਨੂੰ ਵੀ ਕਹਿਣਾ, ਉਹ ਅਸੀਂ ਤਾਂ ਇੱਥੋਂ ਤਕਰੀਬਨ ਤਕਰੀਬਨ ਭਜਾ ਹੀ ਦਿੱਤਾ। ਐਵੇਂ ਨਾ ਤੁਸੀਂ ਇਹਨਾਂ ਮਗਰ ਲੱਗ ਕੇ ਇਕੱਠੇ ਹੋਇਆ ਕਰੋ, ਇਹਨਾਂ ਨੂੰ ਤੋਰੋ ਜਿੱਥੋਂ ਆਏ ਉੱਥੇ, ਤੇ ਇੱਥੋਂ ਕੋਈ ਸ਼ਹਿਰ ਦਾ ਕੋਈ ਇਲਾਕੇ ਦਾ ਵਿਕਾਸ ਹੋ ਸਕੇ।
ਕ੍ਰੈਡਿਟ ਬਾਹਰ ਕਿਉਂ ਹਾਲੇ ਤੱਕ ਵੀ ਲੈਣ ਦੀ ਇਹਨਾਂ ਦੀ ਦੌੜ ਖਤਮ ਕਿਉਂ ਨਹੀਂ ਹੁੰਦੀ?
ਦੇਖੋ, ਕ੍ਰੈਡਿਟ ਜਿਸ ਨੇ ਕੰਮ ਕਰਨਾ ਉਹ ਲਵੇ, ਕੰਮ ਵਾਲਾ ਕ੍ਰੈਡਿਟ ਤਾਂ ਲਵੇ, ਜਿਹਨੇ ਕੋਈ ਕੀਤਾ ਨਹੀਂ ਉਹ ਕਾਹਦਾ ਕ੍ਰੈਡਿਟ? ਮੈਨੂੰ ਦੱਸੋ ਕੰਮ ਕਿਹੜਾ ਕੀਤਾ, ਕਿਹਦਾ ਕ੍ਰੈਡਿਟ, ਕਿਹਨੇ ਕ੍ਰੈਡਿਟ ਲੈਣਾ? ਇਹ ਗੱਲਾਂ ਐਵੇਂ ਬਿਨਾਂ ਮਤਲਬ ਕੰਮ ਨਾਲ ਕ੍ਰੈਡਿਟ ਹੁੰਦੇ ਆ, ਜਿਹੜੇ ਲੱਤਾਂ ਅੜਾਉਣ ਨਾਲ ਕ੍ਰੈਡਿਟ ਨਹੀਂ ਹੁੰਦੇ। ਹਰ ਕੋਈ ਬੰਦਾ ਜਦੋਂ ਜਿਹੜਾ ਬੰਦਾ ਸਿਆਸਤ ਆਉਂਦਾ ਨਾ ਜੀ, ਉਹ ਇਹ ਚਾਹੁੰਦਾ ਕਿ ਮੇਰੀ ਚਾਰ ਚੁਫੇਰੇ ਚੜ੍ਹਾਈ ਹੋਵੇ। ਚੜ੍ਹਾਈ ਕੰਮਾਂ ਨਾਲ ਹੁੰਦੀ ਆ। ਮੈਂ ਐਵੇਂ ਮੁੱਛਾਂ ਨੂੰ ਤਾ ਦੇਈ ਫਿਰਾਂ ਜਾਂ ਕੁਛ ਵੀ ਆ, ਲੋਕਾਂ ਦੇ ਕਿਰਦਾਰ ਉੱਚਾ, ਤੁਸੀਂ ਲੋਕਾਂ ਲਈ ਕੰਮ ਵਧੀਆ ਕਰੋ, ਤੁਹਾਡੀਆਂ ਮੁੱਛਾਂ ਆਪੇ ਖੜੀਆਂ ਹੋ ਜਾਂਦੀਆਂ। ਅਦਰਵਾਈਜ਼ ਤੁਸੀਂ ਜਿਹੜਾ ਕਹਿੰਦੇ ਨਾ ਕਿ ਉਹ ਜਿੰਦਾ ਜਾਣੀ ਉਹ ਜਿੰਦਾ ਰਾਣਾ ਗੁਰਜੀਤ ਗਾਣਾ ਸਮਝਿਆ, ਫਿਰ ਤੋਂ ਉਹ ਢੀਠ ਪੁਣੇ ਦੀ ਗੱਲ ਹੁੰਦੀ ਆ। ਕੋਈ ਕੁਛ ਮਰਜ਼ੀ ਕਹੀ ਜਾਵੇ, ਜਿੰਨੀਆਂ ਮਰਜ਼ੀ ਮੁੱਛਾਂ ਨੂੰ ਤੁਸੀਂ ਤਾ ਦੇਈ ਜਾਓ, ਤੁਹਾਡੀ ਕੀ ਅਸਲੀਅਤ ਆ ਲੋਕੀ ਜਾਣਦੇ ਹੁੰਦੇ ਆ। ਉਹਦੇ ਬਾਰੇ ਬਹੁਤੀ ਮੈਂ ਕੋਈ ਗੱਲ ਕਰਨਾ ਨਹੀਂ ਚਾਹੁੰਦਾ।
ਕਿਤੇ ਨਾ ਕਿਤੇ ਆਪਾਂ ਇਸ ਚੀਜ਼ ਨੂੰ ਤਾਂ ਐਕਸੈਪਟ ਕਰਦੇ ਹਾਂ ਕਿ ਪਾਰਟੀ ਵੱਡੀ ਹੈ ਕਿ ਮੁੱਛ ਵੱਡੀ ਹੈ?
ਨਹੀਂ, ਮੈਂ ਤੈਨੂੰ ਦੱਸਿਆ ਕਿ ਪਰਸਨਲ ਮਤਲਬ ਜਿਹੜਾ ਇਹ ਉਹਨਾਂ ਦਾ ਆਪਣਾ ਹੈ, ਪਾਰਟੀਆਂ ਦੇ ਨਾਲ ਹੀ ਬੰਦੇ ਦਾ ਵਜੂਦ ਹੁੰਦਾ। ਜਿਹੜੀ ਪਾਰਟੀ ਤੋਂ ਬਾਹਰ ਨਿਕਲੇ, ਪਤਾ ਹੀ ਨਹੀਂ ਕੌਣ ਕਿੱਧਰ ਗਿਆ। ਪੈਸਾ ਸਦਾ ਨਹੀਂ ਚੱਲਦਾ, ਬਹੁਤ ਵੱਡੀ ਚੀਜ਼ ਆ ਪੈਸਾ, ਐਸੀ ਨਹੀਂ ਗੱਲ, ਮੈਂ ਮੰਨਦਾ ਇਸ ਗੱਲ ਨੂੰ, ਪਰ ਜਿੱਥੇ ਪਾਰਟੀ ਨਾਲ ਖੜੀ ਹੋਵੇ ਉੱਥੇ ਗੱਲਾਂ ਹੋਰ ਹੁੰਦੀਆਂ। ਉਹ ਇੱਕ ਵਾਰੀ ਜਿੱਦਾਂ ਕਹਿੰਦੇ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਇੱਕ ਵਾਰੀ ਤੇ ਚੜ੍ਹ ਜਾਂਦੀ ਆ, ਵਾਰ-ਵਾਰ ਨਹੀਂ ਚੜ੍ਹਦੀ। ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਜਿਹੜੀਆਂ ਗੱਲਾਂ ਹੋਰ ਨੇ। ਜਿੱਦਾਂ ਮਹਾਰਾਜ ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਆਚਰਣ ਦੇਖਿਆ ਜਾਣਾ ਕੀ ਆ ਸਾਡਾ, ਉਹਦੇ ਨਾਲ ਸਾਰੀ ਗੱਲ ਬਣਨੀ, ਅਦਰਵਾਈਜ਼ ਕੁਛ ਨਹੀਂ।
ਜਿਹੜੀ ਕਿ ਹਾਂਡੀ ਹੈ ਹੁਣ ਖਾਲੀ ਅੱਗ ਤੇ ਉੱਦਾਂ ਹੀ ਮੱਚਦੀ ਪਈ ਹੈ, ਵਿੱਚ ਕੁਝ ਨਹੀਂ ਹੈਗਾ।
ਇਹ ਮਹਾਰਾਜ ਜਾਣਦਾ, ਉਹ ਜਾਣਦਾ ਸਾਰਾ ਕੁਝ। ਜਿਹੜਾ ਇੱਥੇ ਆ, ਇੱਥੇ ਆ ਜਾਣਾ, ਇੱਥੇ ਜਿਹੜਾ ਹੈ ਨਜ਼ਰ ਆ ਜਾਣਾ, ਫਿਰ ਰੌਲਾ ਹੀ।
ਪੈਰਿਸ ਕੀ, ਕਪੂਰਥਲੇ ਨੂੰ ਕਪੂਰਥਲਾ ਵੀ ਨਹੀਂ ਰਹਿਣ ਦਿੱਤਾ ਗਿਆ। ਆ ਤੁਸੀਂ ਹਾਲਤ ਵੇਖੋ ਸਾਡੇ ਪਾਰਕਾਂ ਦੀ। ਆ ਪਾਰਕਾਂ 'ਚ ਪਿੱਟ ਬਣਾਏ ਹੋਏ ਨੇ, ਕਿਉਂ? ਔਰ ਇਹਨਾਂ ਨੂੰ ਕੂੜੇਦਾਨ ਦਾ ਥਾਂ ਐਲਾਨਿਆ ਗਿਆ। ਇਹ ਪਾਰਕ ਸ਼ਹਿਰ ਦੇ ਪੌਸ਼ ਏਰੀਏ ਵਿੱਚ ਹੈ, ਜਿੱਥੇ ਇੱਕ ਪਾਸੇ ਐਸਐਸਪੀ ਸਾਹਿਬ ਦੀ ਰਿਹਾਇਸ਼ ਹੈ, ਇੱਕ ਪਾਸੇ BSNL ਦਾ ਦਫ਼ਤਰ ਹੈ, ਇੱਕ ਪਾਸੇ ਸਕੂਲ ਹੈ, ਆਫੀਸਰ ਕਲੋਨੀ ਹੈ, ਗੁਰਦੁਆਰਾ ਸਾਹਿਬ ਹੈ, ਸਟੇਟ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ। ਅਸਲ ਦੇ ਵਿੱਚ ਵਿਕਾਸ ਦੇ ਦਮਗਜੇ ਤਾਂ ਵੱਜਦੇ ਨੇ ਜੇ ਵਿਕਾਸ ਕੀਤਾ ਹੋਵੇ। ਲੋਕ ਦੱਸਦੇ ਨੇ ਵਿਕਾਸ ਹੋਇਆ ਕਿ ਨਹੀਂ ਹੋਇਆ, ਨਾ ਕਿ ਵਿਧਾਇਕ ਸਾਹਿਬ ਦੱਸਣਗੇ ਕਿ ਮੈਂ ਵਿਕਾਸ ਕੀਤਾ ਜਾਂ ਉਹਨਾਂ ਦਾ ਹੋਣਹਾਰ ਫਰਜ਼ੰਦ ਉਹ ਦਮਗਜੇ ਮਾਰੇ ਕਿ ਮੈਂ ਵਿਕਾਸ ਤੇ ਇੰਨੇ ਕਰੋੜ ਰੁਪਈਆ ਲੈ ਕੇ ਆਇਆ ਤੇ ਮੈਂ ਖਰਚਾਂਗਾ। ਇੱਥੇ ਵੀ ਕਰੋੜਾਂ ਅਰਬਾਂ ਰੁਪਈਏ ਆਏ ਨੇ, ਖਰਚੇ ਕਿੱਥੇ ਗਏ? ਲੋਕ ਸਵਾਲ ਪੁੱਛਦੇ ਨੇ। ਲੋਕਾਂ ਨੂੰ ਕੱਲਾ ਕੱਲਾ ਸ਼ਹਿਰ ਦਾ ਪਾਰਕ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਹੁਣ ਮੁੱਛ ਜਾਂ ਥਾਪੀ ਮਾਰ ਕੇ ਕੰਮ ਨਹੀਂ ਸਰਨਾ, ਕਿਤੇ ਨਾ ਕਿਤੇ ਕੰਮ ਤਾਂ
ਕੰਮ ਨਾਲ ਕੰਮ ਹੋਣਾ ਮੇਰੇ ਵੀਰ, ਚੰਮ ਨਾਲ ਕੰਮ ਨਹੀਂ ਹੋਣਾ। ਅਸੀਂ ਐਵੇਂ ਦਮਗਜੇ ਮਾਰੀ ਜਾਈਏ, ਮੁੱਛਾਂ ਨੂੰ ਤਾਅ ਦੇਈ ਜਾਈਏ, ਕੋਈ ਫਾਇਦਾ ਨਹੀਂ। ਲੋਕ ਕੰਮ ਮੰਗਦੇ ਨੇ, ਚੰਮ ਨਹੀਂ ਮੰਗਦੇ। ਅਸਲ ਦੇ ਵਿੱਚ ਸਾਡੇ ਕਪੂਰਥਲੇ ਦੀ ਜਿਹੜੀ ਹਾਲਤ ਹੈ, ਉਹ ਬਦ ਤੋਂ ਬਦਤਰ ਹੋਈ ਪਈ ਹੈ। ਗੰਦੇ ਸਿਆਸੀ ਤਾਣੇ ਬਾਣੇ 'ਚ ਉਲਝੀ ਹੋਈ ਹੈ। ਜਿਹੜੇ ਆਪਣੇ ਆਪ ਨੂੰ ਕਪੂਰਥਲੇ ਦੇ ਆਕਾ ਗਿਣਦੇ ਨੇ, ਜੇ ਨਗਰ ਨਿਗਮ ਦੀ ਗੱਲ ਕਰੀਏ, ਨਗਰ ਨਿਗਮ ਦਾ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਸਾਰੇ ਕੌਂਸਲਰ ਇਹਨਾਂ ਦੇ ਚਲੋ ਜਿੱਤੇ, ਉਦੋਂ ਸਾਡੀ ਸਰਕਾਰ ਜਦੋਂ ਆਈ ਸੀ ਨਵੀਂ ਨਵੀਂ ਬਣੀ।
ਜਦੋਂ ਨਗਰ ਨਿਗਮ ਬਣੇ ਅਕੋਰਡਿੰਗ ਟੂ ਰੂਲ ਤੱਕ ਜਿੱਥੇ ਕੋਈ ਵੀ ਨਗਰ ਨਿਗਮ ਸ਼ਹਿਰ ਦੀ ਬਣਦੀ ਆ, ਉੱਥੇ 1100 ਬੰਦੇ ਦੀ ਭਰਤੀ ਹੋਣੀ ਚਾਹੀਦੀ ਆ। ਤੇ ਇਹ ਨਹੀਂ ਸਮਝ ਲੱਗਦੀ ਉਸ ਟਾਈਮ ਤੇ ਨਗਰ ਨਿਗਮ ਲੋਕ ਕਿੱਥੇ ਸੀ ਜਦੋਂ ਇਹਨਾਂ ਨੇ ਨਗਰ ਨਿਗਮ ਬਣਾਈ?
ਅਸਲ ਦੇ ਵਿੱਚ ਦੇਖੋ ਜੀ, ਜਿਹੜੇ ਇਲਾਕੇ 'ਚ, ਜਿਹੜੇ ਏਰੀਏ 'ਚ ਵੋਟ 1100, 1200, 1300 ਸੀ, ਉਹਨਾਂ 'ਚ ਵੋਟ ਦੀ ਗਿਣਤੀ ਘਟ ਕੇ 500, 400 ਰਹਿ ਗਈ। ਇਹਨਾਂ ਨੇ ਵਾਰਡ 29 ਤੋਂ 50 ਬਣਾ ਦਿੱਤੇ। ਰਾਣਾ ਜੀ ਨੇ ਆਪਣੇ 50 ਵਾਰਡਾਂ 'ਚ ਬੰਦੇ ਖੜ੍ਹੇ ਕੀਤੇ। ਵਜ਼ਾਰਤ ਚਲੋ ਜੋ ਵੀ ਹੈ ਇਹਨਾਂ ਦੀ ਸੀ, ਇਹਨਾਂ ਦੇ ਬੰਦੇ ਚੁਣ ਕੇ ਅੱਗੇ ਆਏ। ਅੱਜ ਜੋ ਦੁਰਦਸ਼ਾ ਨਗਰ ਨਿਗਮ ਦੀ ਹੋ ਰਹੀ ਹੈ, ਇਹ ਸਰਕਾਰ ਤੇ ਸਵਾਲ ਚੱਕਦੇ ਨੇ, ਇਹਨਾਂ ਦੇ ਐਮਸੀ ਵੀ, ਸਾਡੇ ਮੌਜੂਦਾ ਵਿਧਾਇਕ ਵੀ। ਸਰਕਾਰ ਦਾ ਕੋਈ ਰੋਲ ਨਹੀਂ, ਸਰਕਾਰ ਆਪਣੇ ਕਾਰਜ ਕਰ ਰਹੀ ਹੈ। ਇਹਨਾਂ ਨੇ ਮਤੇ ਪਾਉਣੇ ਹੁੰਦੇ ਨੇ, ਉਹ ਮਤੇ ਇਹ ਨਹੀਂ ਪਾਉਂਦੇ, ਸਿਰਫ ਰਾਜਸੀ ਰੰਜਿਸ਼ ਕੱਢਦੇ ਨੇ। ਔਰ ਕਪੂਰਥਲੇ ਦੇ ਵਾਸੀ ਭਲੀ ਭਾਂਤ ਜਾਣਦੇ ਨੇ ਕਿ ਕੰਮ ਕੌਣ ਕਰ ਰਿਹਾ ਤੇ ਚੰਮ ਦੇ ਨਾਲ ਚੰਮ ਦੀਆਂ ਚਲਾ ਕੌਣ ਰਿਹਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਇਹਨਾਂ ਦੇ ਕੌਂਸਲਰ ਵੀ ਸਿਰਫ ਤਨਖਾਹਾਂ ਤੱਕ ਹੀ ਸੀਮਤ ਆ।
ਉਹ ਵੀ
ਕਿ ਕਹਿ ਲਓ ਕਿ ਕਲਮ ਦੀ ਪਾਵਰ ਉਹਨਾਂ ਉਹ ਵੀ ਨਹੀਂ ਅੱਜ ਤੱਕ ਪੂਰੀ ਕਰ ਪਾਏ।
ਅਸਲ ਦੇ ਵਿੱਚ ਪਾਵਰ ਕਲਮ ਦੀ ਬਹੁਤ ਹੁੰਦੀ ਹੈ, ਪਰ ਕਲਮ ਜਦੋਂ ਇੱਕ ਦੇ ਹੱਥ 'ਚ ਫੜੀ ਹੋਵੇ ਨਾ ਤੇ ਬਾਕੀਆਂ ਦੇ ਹੱਥਾਂ 'ਚ ਇਕੱਲੇ ਖੋਖੇ ਫੜਾਏ ਹੋਣ ਪੈਨ ਦੇ ਖਾਲੀ, ਉਹ ਤਾਕਤ ਨਹੀਂ ਹੁੰਦੀ। ਤਾਕਤ ਇੱਕ ਬੰਦੇ ਦੇ ਹੱਥ 'ਚ ਹੈ। ਅਸਲ ਦੇ ਵਿੱਚ ਕਪੂਰਥਲਾ ਵਿਕਾਸ ਮੰਗਦਾ ਸੀ, ਵਿਕਾਸ ਨਹੀਂ ਹੋਇਆ। 25 ਸਾਲਾਂ ਦੀ ਜਿਹੜੀ ਵਜ਼ਾਰਤ ਹੈ।
ਕਹਿਣ ਦਾ ਮਤਲਬ ਕਿ ਸਵਾਭਿਮਾਨ ਕਿੱਥੇ ਲੋਕਾਂ ਦਾ ਹੈ? ਚਾਹੇ ਕੌਂਸਲਰ ਹੈ, ਚਾਹੇ ਆਮ ਪਬਲਿਕ ਹੈ, ਜਦੋਂ ਖਾਲੀ ਖੋਖੇ ਲੈ ਕੇ ਵੀ ਲੋਕ ਆਪਣੇ ਆਪ ਨੂੰ ਸਵਾਭਿਮਾਨੀ ਕਿੱਦਾਂ ਕਹਿ ਸਕਦੇ?
ਸਵਾਭਿਮਾਨ ਅਸਲ ਦੇ ਵਿੱਚ ਸਾਡੇ ਨਗਰ ਨਿਗਮ ਤੇ ਬੜਾ ਵੱਡਾ ਬੋਝ ਪਾ ਦਿੱਤਾ ਗਿਆ। ਇਹ 50 ਕੌਂਸਲਰਾਂ ਦੀ ਜਿਹੜੀ ਤਨਖਾਹ ਵਾ, ਤੁਸੀਂ ਉਹ ਗਿਣੋ। ਜੇ ਡਿਪਾਰਟਮੈਂਟ ਦੇ ਵਿੱਚ ਜਿੰਨੇ ਮੁਲਾਜ਼ਮ ਪਾਏ ਨੇ, ਉਹ ਤੁਹਾਨੂੰ ਪਤਾ ਵੀ ਉਹਨਾਂ ਦੀਆਂ ਤਨਖਾਹਾਂ, ਮੇਰਾ ਖਿਆਲ ਹੈ ਵੀ ਜਿੰਨਾ ਕੁ ਸਾਡਾ ਇੱਥੋਂ ਸਾਨੂੰ ਆਮਦਨ ਹੈ, ਉਦੋਂ ਵੱਧ ਸਾਡੇ ਨਗਰ ਨਿਗਮ ਦੇ ਖਰਚੇ ਨੇ। ਵਿਕਾਸ ਵਾਲੇ ਪਾਸੇ ਚਲੋ ਸਰਕਾਰ ਸਾਡੀ ਨਹੀਂ ਭੱਜੀ, ਸਰਕਾਰ ਬੜੇ ਵਧੀਆ ਢੰਗ ਦੇ ਨਾਲ ਵਿਕਾਸ ਕਰ ਰਹੀ ਹੈ, ਪਰ ਵਿਕਾਸ ਦੀਆਂ ਜਿਹੜੀਆਂ ਦਰਾਂ ਨੇ ਉਹਨਾਂ ਨੂੰ ਛੂਹਣ ਵਾਸਤੇ ਹਲਕਾ ਵਿਧਾਇਕ ਉੱਥੋਂ ਤੱਕ ਟੱਚ ਨਹੀਂ ਕਰ ਰਹੇ, ਉਹਨੂੰ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਤੱਥਾਂ ਤੋਂ ਲੋਕ ਜਾਣਦੇ ਨੇ, ਸਰਕਾਰ ਵੱਲੋਂ ਕੋਈ ਕਮੀ ਨਹੀਂ।
ਜੇ।